ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੀਜ਼ ਆਪਾਂ ਰਿਕੁਐਸਟ ਸਾਰੇ ਕਸਟਮਰ ਭੈਣ ਭਰਾਵਾਂ ਨੂੰ ਬੇਨਤੀ ਕਰ ਰਹੇ ਸੀ ਕਿ ਜਿਹੜਾ ਸਾਡਾ ਰਾਜਸਥਾਨੀ ਵਾਲਾ ਸਟੋਰ ਆ, ਉਹਦੀ ਆਪਾਂ ਅਸੀਂ ਕਰਨ ਲੱਗੇ ਹਾਂ ਇਕੱਤੀ ਤਰੀਕ ਨੂੰ ਕਲੋਜ਼ਿੰਗ। ਸੋ ਉਹ ਸਾਰਾ ਜਿੰਨਾ ਵੀ ਆ, ਸਾਰਾ ਸੈਟਅਪ ਆਪਾਂ ਇੱਥੇ ਸੈੱਟ ਕਰਤਾ ਆ। ਇੱਥੇ ਘਰੇ ਮਿਲਿਆ ਕਰਾਂਗੇ ਤੁਹਾਨੂੰ, ਇੱਥੇ ਸੋਹਣੇ ਸੋਹਣੇ ਸੂਟ ਦਿਆ ਕਰਾਂਗੇ। ਜਿਹੜਾ ਸਟਾਕ ਸਾਡੇ ਕੋਲ ਉੱਥੇ ਪਿਆ ਆ, ਉਹਦੀ ਆਪਾਂ ਲਾਤੀ ਆ ਸੇਲ। ਤੁਸੀਂ ਉੱਥੇ ਜਾ ਕੇ ਤੇ ਸੇਲ ਦਾ ਫਾਇਦਾ ਲੈ ਸਕਦੇ ਜੇ। ਸਟਾਕ ਕਲੀਅਰੈਂਸ ਸੇਲ ਜੇ। ਜਿਹੜੀ ਵੀਡੀਓ ਪਾਉਣ ਲੱਗਾ ਮੈਂ, ਇਹ ਵੀ ਮਿਕਸ ਸੂਟਾਂ ਦੀ ਜੇ, ਇਹ ਵੀ ਸਟਾਕ ਕਲੀਅਰੈਂਸ ਸੇਲ ਜੇ, ਆਫਰ ਤੁਹਾਨੂੰ ਦੇਤੀ ਜੇ। ਤੇ ਉਹ ਇਕੱਤੀ ਤਰੀਕ ਤੱਕ ਆਪਾਂ ਉੱਥੇ ਤੁਹਾਨੂੰ ਮਿਲਾਂਗੇ। ਇਕੱਤੀ ਤਰੀਕ ਤੋਂ ਬਾਅਦ ਮੁੜ ਕੇ ਆਪਾਂ ਇੱਥੇ ਪਿੰਡ ਹੀ ਸਾਰਾ ਸੈਟਅਪ ਕਰਾਂਗੇ। ਤੇ ਕਰਾਂਗੇ ਕਾਹਦਾ, ਤੁਹਾਡੇ ਸਾਹਮਣੇ ਸਾਰਾ ਕੁਝ ਕੀਤਾ ਆ, ਸਾਰਾ ਕੁਝ ਇੱਥੋਂ ਹੀ ਆਪਾਂ ਆਨਲਾਈਨ ਆਪਰੇਟ ਕਰਾਂਗੇ, ਆਫਲਾਈਨ ਵੀ ਇੱਥੋਂ ਹੀ ਕੰਮ ਕਰਾਂਗੇ ਹੁਣ ਸਾਰਾ ਹੀ। ਤੇ ਸੋ ਆਓ ਵੀਡੀਓ ਸ਼ੁਰੂ ਕਰਦਾ ਹਾਂ। ਤੇ ਸਸਤੀ ਰੇਂਜ ਜੇ ਤੇ ਟੌਪ ਦੇ ਸੂਟ ਜੇ, ਮਿਕਸ ਸੂਟ ਜੇ, ਤੇ ਇਹਦੇ ਵਿੱਚ ਸਾਰੇ ਜਿਹੜੇ ਜੇ ਮਿਕਸ ਹੀ ਆਉਣਗੇ, ਤੁਹਾਨੂੰ ਵਿੱਚ ਮਿਲ ਜਾਣਗੇ ਜੇ। ਨਾਲ ਨਾਲ ਫੈਬਰਿਕ ਦੱਸੀ ਜਾਊਂਗਾ ਤੁਹਾਨੂੰ, ਆਜੋ ਕਰਾਵਾਂ ਚੈੱਕ ਪਹਿਲਾਂ। ਲਓ ਜੀ, ਪਹਿਲਾ ਸੂਟ ਚੈੱਕ ਕਰਿਓ ਜੀ, ਵਿਚਿੱਤਰਾ ਸਿਲਕ ਦੇ ਵਿੱਚ ਬਹੁਤ ਸੋਹਣਾ ਸੂਟ ਜੇ, ਬਹੁਤ ਸੋਹਣਾ ਫੈਬਰਿਕ। ਵਿਚਿੱਤਰਾ ਸਿਲਕ ਬਹੁਤ ਟੌਪ ਦਾ ਫੈਬਰਿਕ ਤੇ ਨਾਲ ਦੁਪੱਟਾ ਵੀ ਸੇਮ ਫੈਬਰਿਕ ਦਾ ਜੇ। ਆਫਰ ਤੁਹਾਨੂੰ ਦੇ ਦੇਣ ਲੱਗਾ ਜੇ ਮੈਂ ਇਹਨਾਂ ਸੂਟਾਂ ਦੇ ਉੱਤੇ ਅੱਜ ਦੀ ਵੀਡੀਓ ਦੇ ਵਿੱਚ ਕਿਹੜੀ ਆਫਰ ਆ, ਬਹੁਤ ਜ਼ਿਆਦਾ ਸੋਹਣੀ ਤੇ ਪਿਆਰੀ ਆਫਰ ਜੇ। ਸਿਰਫ ਪੰਜ ਸੌ ਰੁਪਏ ਦਾ ਸੂਟ ਜੇ, ਜਿਹੜਾ ਮਰਜ਼ੀ ਸੂਟ ਚੱਕ ਲਿਓ। ਸਾਰੀ ਵੀਡੀਓ ਦੇ ਐਂਡ ਤੱਕ ਵੇਖਿਓ। ਪੰਦਰਾਂ ਤੋਂ ਵੀਹ ਸੂਟ ਜਿਹੜੇ ਮੈਂ ਤੁਹਾਨੂੰ ਦੇ ਦਿੱਤੇ ਆ ਸਿਰਫ ਪੰਜ ਸੌ ਰੁਪਏ ਦੇ ਵਿੱਚ, ਸ਼ਿਪਿੰਗ ਵੀ ਫ੍ਰੀ ਜੇ। ਜੇ ਤੁਸੀਂ ਸ਼ਾਪ ਤੇ ਲਓਗੇ ਤਾਂ ਵੀ ਪੰਜ ਸੌ ਦਾ ਜੇ, ਆਨਲਾਈਨ ਮੰਗਾਓਗੇ ਤਾਂ ਵੀ ਪੰਜ ਸੌ ਦਾ ਜੇ। ਸੇਲ ਚ ਲਾਤੇ ਜੇ। ਇਹ ਤੁਹਾਨੂੰ ਪਤਾ ਹੀ ਸੀਗਾ ਕਿ ਸੱਤ ਅੱਠ ਸੌ ਜਿਹੜੇ ਸੀਗੇ ਇੰਨੀ ਰੇਂਜ ਦੇ ਵਿੱਚ ਸੂਟ ਸੀ, ਜਿਹੜੇ ਅੱਜ ਤੁਹਾਨੂੰ ਆਪਾਂ ਦੇ ਦਿੱਤੇ ਆ ਸਿਰਫ ਤੇ ਸਿਰਫ ਪੰਜ ਸੌ। ਇਹ ਆ ਗਿਆ ਜੇ ਫਿਰ ਸੇਮ ਬੇਸ ਤੇ ਸੇਮ ਆ ਗਿਆ ਵਿਚਿੱਤਰਾ ਸਿਲਕ ਦਾ ਫੈਬਰਿਕ, ਬਹੁਤ ਸੋਹਣਾ ਫੈਬਰਿਕ ਜੇ ਤੇ ਬਹੁਤ ਜ਼ਿਆਦਾ ਸੋਹਣਾ ਨੈਕ ਦੇ ਉੱਤੇ ਡਿਜ਼ਾਈਨ ਹੈ ਇਹਦੇ, ਤੇ ਇਧਰੋਂ ਨਾਲ ਇਹਦੇ ਦੁਪੱਟਾ ਬਹੁਤ ਜ਼ਿਆਦਾ ਸ਼ਾਨਦਾਰ ਸੇਮ ਫੈਬਰਿਕ ਦਾ, ਕਲਰ ਆ ਗਿਆ ਗ੍ਰੇ। ਤੇ ਚੈੱਕ ਕਰ ਲਿਓ, ਪੰਜ ਸੌ ਦਾ ਸੂਟ ਜੇ ਸਿਰਫ। ਬਸ ਤੁਸੀਂ ਐਂਡ ਤੱਕ ਵੀਡੀਓ ਵੇਖਿਓ, ਸਾਰੇ ਸੂਟ ਹੀ ਅੱਜ ਦੇ ਜਿਹੜੇ ਟੌਪ ਕਲਾਸ ਹੋਣਗੇ। ਤੇ ਵੀਡੀਓ ਜਿਹੜੀ ਮੈਂ ਛੇਤੀ ਮੁਕਾ ਦੂੰਗਾ, ਜ਼ਿਆਦਾ ਲੰਮੀ ਨਹੀਂ ਕਰਦਾ, ਕਿਉਂਕਿ ਅਗਲੀਆਂ ਵੀਡੀਓ ਜਿਹੜੀਆਂ ਉਹ ਵੀ ਤੁਹਾਨੂੰ ਆਪਾਂ ਸੋਹਣੇ ਸੋਹਣੇ ਸੂਟਾਂ ਦੀਆਂ ਦੇਣੀਆਂ। ਤੇ ਇਹ ਵੀ ਚੈੱਕ ਕਰ ਲਿਓ, ਇਹ ਵੀ ਵਿਚਿੱਤਰਾ ਸਿਲਕ ਦੇ ਨਾਲ ਜੇ, ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਜੇ। ਫੈਬਰਿਕ ਮੈਂ ਬੋਲ ਬੋਲ ਕੇ ਤੁਹਾਨੂੰ ਦੱਸੀ ਜਾਊਂਗਾ, ਚੈੱਕ ਕਰੀ ਜਾਇਓ। ਇਹ ਕਲਰ ਆ ਗਿਆ ਜੇ ਜਿੱਦਾਂ ਕੱਚਾ ਪੀਲਾ ਕਲਰ ਜਿਹਨੂੰ ਕਹਿੰਦੇ, ਉਹ ਕਲਰ ਜੇ, ਕਰੇਪ ਸਿਲਕ ਦਾ ਫੈਬਰਿਕ ਜੇ, ਵਰਕ ਬਹੁਤ ਸ਼ਾਨਦਾਰ ਜੇ ਤਿੱਲੇ ਦਾ ਆ, ਦੁਪੱਟਾ ਮਸਲੀਨ ਦਾ ਜੇ, ਤੇ ਬਾਹਾਂ ਤੇ ਵੀ ਵਰਕ ਮਿਲ ਜੂਗਾ ਜਿਹਦੇ ਨਾਲ ਤੁਹਾਨੂੰ। ਆ ਲਓ ਜੀ, ਤੇ ਇਹ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸਿਰਫ ਪੰਜ ਸੌ ਰੁਪਏ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਤੇ ਆ ਵੀ ਚੈੱਕ ਕਰ ਲਿਓ, ਇਹ ਆ ਗਿਆ ਜੇ ਜਾਰਜੱਟ ਦੇ ਵਿੱਚ। ਪਲੀਜ਼ ਵੀਡੀਓ ਨੂੰ ਸੁਣੀ ਜਾਇਓ, ਰੇਟ ਮੈਂ ਤੁਹਾਨੂੰ ਲਿਖੇ ਆ ਤੇ ਫੈਬਰਿਕ ਜਿਹੜਾ ਜੋ ਮੈਂ ਬੋਲ ਬੋਲ ਕੇ ਦੱਸੀ ਜਾਣ ਡਿਆ, ਸੁਣੀ ਜਾਇਓ। ਬਾਹਾਂ ਤੇ ਵਰਕ ਆਊਗਾ ਜੇ ਤੇ ਆ ਸਾਰੇ ਸੂਟ ਦੇ ਉੱਤੇ ਆਊਗਾ ਜੇ। ਫੈਬਰਿਕ ਜਾਰਜੱਟ ਜੇ, ਦੁਪੱਟਾ ਵੀ ਨਾਲ ਜਾਰਜੱਟ ਜੇ। ਰੇਟ ਹੈਗਾ ਜੇ ਪੰਜ ਸੌ ਰੁਪਈਆ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ।
ਤੇ ਇਹ ਫੇਰ ਆ ਗਿਆ ਜੇ ਕਰੇਪ ਦੇ ਵਿੱਚ, ਨਿਓਨ ਸ਼ੇਡ, ਬਹੁਤ ਟੌਪ ਦੀ, ਬਹੁਤ ਜ਼ਿਆਦਾ ਸੋਹਣੀ ਸ਼ੇਡ ਤੇ ਇਹਦੇ ਨਾਲ ਦੁਪੱਟਾ ਆ ਗਿਆ ਜੇ ਚਨੌਨ ਦਾ। ਤੇ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਤੇ ਸ਼ਾਨਦਾਰ ਜਿਹਾ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ। ਆ ਵੀ ਸੂਟ ਚੈੱਕ ਕਰਿਓ, ਇਹ ਵੀ ਬਹੁਤ ਜ਼ਿਆਦਾ ਸੋਹਣਾ ਜੇ, ਕੌਰਬੀ ਵਾਲਾ ਡਿਜ਼ਾਈਨ ਜੇ। ਇਹ ਵੀ ਸੂਟ ਜਿਹੜਾ ਜੀ ਇਹ ਨੌ ਸੌ ਦੀ ਰੇਂਜ ਦਾ ਹੈਗਾ, ਜਿਹੜਾ ਅੱਜ ਤੁਹਾਨੂੰ ਆਪਾਂ ਦੇ ਦੇਣ ਲੱਗੇ ਆ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ, shipping free all over India 'ਚ। ਸਟਾਕ ਕਲੀਅਰੈਂਸ ਸੇਲ ਜੇ ਤੇ ਅੱਜ ਤੋਂ ਬਾਅਦ ਆਪਾਂ ਇਕੱਤੀ ਤਰੀਕ ਤੋਂ ਬਾਅਦ ਤੁਹਾਨੂੰ ਇੱਥੇ ਪਿੰਡ ਹੀ ਮਿਲਿਆ ਕਰਾਂਗੇ। ਇਹਦੀ ਲੋਕੇਸ਼ਨ ਜਿਹੜੀ ਅਪਡੇਟ ਕੀਤੀ ਹੈ ਮੈਂ, ਜੇ ਨਾ ਪਤਾ ਲੱਗੂਗਾ ਮੈਨੂੰ ਫੋਨ ਮੈਸੇਜ ਕਰ ਲਿਓ। ਤੇ ਇੱਥੇ ਆਣ ਕੇ ਤੁਸੀਂ ਹੁਣ ਸੋਹਣੇ ਸੋਹਣੇ ਸੂਟ ਜਿਹੜੇ ਲੈ ਸਕਦੇ ਜੇ ਸਾਡੇ ਕੋਲ। ਤੇ ਆ ਵੀ ਆ ਗਿਆ ਜੇ ਕਰੇਪ ਸਿਲਕ ਦੇ ਵਿੱਚ। ਤੇ ਆ ਵੀ ਸੂਟ ਜਿਹੜਾ ਜੇ ਇਹ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਦੁਪੱਟਾ ਜੇ ਹਾਂ ਪਿਓਰ ਦਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਵਰਕ ਹੈ ਇਹਦੀਆਂ ਬਾਹਾਂ ਦੇ ਉੱਪਰ ਵੀ। ਰੇਟ ਉਹੀ ਸੇਮ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਰੁਪਈਆ। ਇਹ ਵੀ ਆ ਗਿਆ ਕਰੇਪ ਸਿਲਕ ਦੇ ਵਿੱਚ, ਇਹ ਵੀ ਪੰਜ ਸੌ ਦਾ ਸੂਟ ਜੇ, ਚੁੱਕੋ ਜੀ। ਵੀਡੀਓ ਮੈਂ ਲੰਬੀ ਨਹੀਂ ਕਰਨ ਦਿੰਦਾ ਜ਼ਿਆਦਾ ਤੁਹਾਨੂੰ, ਮੈਂ ਤਾਂ ਕਰਕੇ ਛੇਤੀ ਛੇਤੀ ਮੁਕਾ ਦੇਣ ਲੱਗਾ। ਸੂਟ ਮਿਲਣਗੇ ਜੇ ਪੰਜ ਸੌ ਰੁਪਈਏ ਦੇ ਵਿੱਚ, ਸੇਲ ਲੱਗ ਗਈ ਜੇ, ਜਾਰਜੱਟ ਦਾ ਫੈਬਰਿਕ ਜੇ ਇਹਦਾ। ਆ ਵੀ ਕਰੇਪ ਦਾ ਸੂਟ ਜੇ। ਲਓ ਜੀ, ਕਰੋ ਚੈੱਕ, ਸੋਹਣੇ ਸੋਹਣੇ ਸੂਟ, ਰੇਟ ਸਿਰਫ ਪੰਜ ਸੌ ਰੁਪਈਏ। ਆ ਵੀ ਕਰੇਪ ਦਾ ਸੂਟ ਜੇ, ਕਰੇਪ ਦੀ ਬਾਟਮ ਜੇ ਤੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਜਾਊਗਾ ਜੇ ਚਨੌਨ ਦਾ, ਸੈਮੀ ਚਨੌਨ ਦਾ। ਇਹ ਵੀ ਮਿਲ ਜੂਗਾ ਜੇ ਪੰਜ ਸੌ ਰੁਪਈਏ ਦਾ ਸਿਰਫ। ਆ ਵੀ ਆ ਗਿਆ ਜੇ ਕਰੇਪ ਦਾ ਸੂਟ ਤੇ ਇਹਦੇ ਨਾਲ ਬਾਹਾਂ ਦੇ ਉੱਤੇ ਵਰਕ ਤੇ ਲਾਈਟ ਪਿਸਤਾ ਸ਼ੇਡ, ਆਹ ਸੋਹਣਾ ਜਿਹਾ ਵਰਕ ਇਹਦੀਆਂ ਬਾਹਾਂ ਦੇ ਉੱਤੇ। ਸੂਟ ਦਾ ਰੇਟ ਹੋ ਗਿਆ ਜੇ ਪੰਜ ਸੌ ਰੁਪਈਆ। ਤੇ ਹੋਰ ਵੱਡੀ ਸੇਲ ਜੇ, ਵਧੀਆ ਆਫਰਾਂ ਦਾ ਫਾਇਦਾ ਲੈਣਾ ਜੇ ਤੇ ਦੁਕਾਨ ਤੇ ਵਿਜ਼ਿਟ ਕਰ ਲਿਓ, ਉੱਥੇ ਤੁਹਾਨੂੰ ਹੋਰ ਵੀ ਸੂਟ ਜਿਹੜੇ ਸੋਹਣੇ ਸੋਹਣੇ ਮਿਲ ਜਾਣਗੇ ਸਸਤੇ ਰੇਟ ਦੇ ਵਿੱਚ, ਕਿਉਂਕਿ ਸਾਰਾ ਹੀ ਆਪਾਂ ਸਟਾਕ ਕਲੀਅਰੈਂਸ ਸੇਲ ਜਿਹੜੀ ਪਾਤੀ ਆ, ਚੈੱਕ ਕਰ ਲਿਓ। ਪੰਜ ਸੌ ਸਾਰੀ ਵੀਡੀਓ ਦੇ ਵਿੱਚ ਸੂਟ ਪੰਜ ਪੰਜ ਸੌ ਚ ਹੀ ਹੈ ਬਸ ਅੱਜ ਦੀ ਚ। ਆਹ ਆ ਗਿਆ ਜੇ ਮਸਲੀਨ ਦੇ ਵਿੱਚ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਪੰਜ ਸੌ ਰੁਪਈਏ ਦੇ ਵਿੱਚ। ਸੋਹਣਾ ਜਿਹਾ ਸੂਟ ਜੇ ਤੇ ਆਨਲਾਈਨ ਆਫਲਾਈਨ ਆਰਡਰ ਜਿਹੜਾ ਜੇ ਇਹਦਾ ਅਵੇਲੇਬਲ ਹੈ, ਬੁਕਿੰਗ ਜਿਹੜੀ ਹੈ ਉਹ ਚੱਲਣ ਡਈ ਆ। ਚਲੋ, ਤੇ ਇਹ ਸੀਗਾ ਸਾਡੇ ਕੋਲ ਕਿੰਨੇ ਕੁ ਸੂਟ ਸੀਗੇ ਤੁਸੀਂ ਵੇਖ ਹੀ ਲਏ, ਥੋੜੇ ਜਿਹੇ ਰਹਿ ਗਏ ਆ ਤੇ ਬਾਕੀ ਹੋਰ ਇਦਾਂ ਹੀ ਥੋੜੇ ਥੋੜੇ ਕਰਕੇ ਤੁਹਾਨੂੰ ਆਪਾਂ ਸਾਰੇ ਦੇ ਦੇਣੇ ਆ। ਸਸਤੀ ਰੇਂਜ ਤੇ ਟੌਪ ਦੀ ਕੁਆਲਿਟੀ, ਵਧੀਆ ਸੂਟ ਦਊਂਗਾ ਉਹ ਤਾਂ, ਕਿਉਂਕਿ ਆਪਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਉੱਥੇ ਸਟੋਰ ਜਿਹੜਾ ਆ ਉਹ ਛੱਡ ਕੇ ਤੇ ਆਪਾਂ ਪਿੰਡ ਸਾਰਾ ਸ਼ਿਫਟ ਕਰਤਾ ਆ। ਇੱਥੇ ਸਾਰਾ ਸੈਟਅਪ ਜਿਹੜਾ ਕਰਤਾ ਆ, ਸੂਟਾਂ ਦੇ ਕਢਾਈਆਂ ਵੀ ਇੱਥੇ ਹੋਣ ਡਈਆਂ, ਸਟਿਚਿੰਗ ਵੀ ਇੱਥੇ ਹੋਣ ਡਈ ਆ ਤੇ ਇਸ ਕਰਕੇ ਸਾਰਾ ਕੰਮ ਜਿਹੜਾ ਹੁਣ ਆਪਾਂ ਇੱਥੋਂ ਹੀ ਕਰਾਂਗੇ। ਤੇ ਸੋ ਤੁਸੀਂ ਇਹ ਸੂਟਾਂ ਦਾ ਫਾਇਦਾ ਲੈ ਸਕਦੇ ਜੇ ਸਿਰਫ ਪੰਜ ਸੌ ਰੁਪਈਏ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਤੇ ਬਾਕੀ ਹੋਰ ਵੀਡੀਓ ਤੁਹਾਨੂੰ ਫਿਰ ਆਪਾਂ ਦਿੰਦੇ ਰਵਾਂਗੇ, ਸਾਡੇ ਨਾਲ ਜੁੜੇ ਰਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।